ਅਕਸਰ ਦੋਸਤੋ ਦੇਖਿਆ ਜਾਂਦਾ ਹੈ ਕਿ ਭੈਣਾਂ ਨੂੰ ਵੀ ਆਪਣੇ ਭਰਾ ਦੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਵਿਆਹ ਵਾਲੇ ਦਿਨ ਸਿਹਰਾ ਬਣਾਈ ਦੇ ਬੇਹੱਦ ਰੁਪਈਏ ਲੈਂਦੀਆਂ ਹਨ ਭੈਣਾਂ। ਉੱਥੇ ਹੀ ਦੋਸਤੋ ਇਸ ਭੈਣ ਨੇ ਵੀ ਆਪਣੇ ਭਰਾ ਦੇ ਸੋਹਣੇ ਬੰਨਾ ਬੰਨ੍ਹ ਦਿੱਤਾ ਸਿਹਰਾ ਤੇ ਆਪਣੀ ਮਰਜ਼ੀ ਦਾ ਲਿਆ ਇਕਵੰਜਾ ਹਜ਼ਾਰ ਰੁਪਈਆ। ਜਿੱਥੇ ਕਿ ਦੋਸਤੋ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਲਾੜੇ ਦੇ ਬੰਨਿਆ ਹੋਇਆ ਸੋਹਣੇ ਬੰਨਾ ਸਿਹਰਾ ਤੇ ਬੇਹੱਦ ਜੱਚ ਰਿਹਾ। ਜਿੱਥੇ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਵਿਆਹ ਵਾਲੇ ਦਿਨ ਆਪਣੀ ਕਰੀ ਹੋਈ ਕਮਾਈ ਪਲਾਂ ਦੇ ਵਿੱਚ ਉਡਾ ਦਿੰਦੇ ਹਨ ਤੇ ਦੂਜੇ ਪਾਸੇ ਜਦੋਂ ਪੰਜਾਬੀ ਵਿਆਹਾਂ ਦੇ ਵਿੱਚ ਆਪਣੇ ਜਸ਼ਨ ਮਨਾਉਂਦੇ ਹਨ ਤਾਂ ਫਿਰ ਉਹ ਆਪਣੇ ਰੱਬ ਨੂੰ ਵੀ ਨਹੀਂ ਚੇਤੇ ਕਰਦੇ ਤੇ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਵਿਆਹ ਵਾਲੇ ਦਿਨ ਇਸ ਮੁੰਡੇ ਦੀ ਭੈਣ ਨੂੰ ਕਿੰਨਾ ਚਾਅ ਹੋਵੇਗਾ ਜਿਸ ਨੇ ਆਪਣੇ ਭਰਾ ਦੇ ਬੰਨਿਆ ਸੋਹਣੇ ਬੰਨਾ ਸਿਹਰਾ। ਜਿੱਥੇ ਕਿ ਕਿਹਾ ਜਾਂਦਾ ਕਿ ਪੰਜਾਬੀ ਵਿਆਹਾਂ ਵਾਲੇ ਦਿਨ ਬੇਹੱਦ ਖੁਸ਼ ਹੁੰਦੇ ਹਨ, ਜਿੱਥੇ ਕਿ ਉਹ ਆਪਣੀ ਟੌਰ ਅਤੇ ਆਪਣੇ ਖਾਣ ਪੀਣ ਤੋਂ ਬਿਨਾਂ ਕੁਝ ਵੀ ਨਹੀਂ ਸੋਚਦੇ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।